ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਉੱਧਰ ਡੋਰਾ ਨੂੰ ਕੁਝ ਵੀ ਠੀਕ ਨਹੀਂ ਲੱਗ ਰਿਹਾ ਸੀ। ਉਹ ਆਪਣੇ ਮੰਜੇ 'ਤੇ ਪਈ ਸੋਚ ਰਹੀ ਸੀ ਕਿ ਕਿਤੇ ਉਹਨਾਂ ਤੋਂ ਕੋਈ ਗਲਤੀ ਤਾਂ ਨਹੀਂ ਰਹਿ ਗਈ। ਹੁਣ ਦੁਰਗਾ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ ਉਹਨਾਂ ਨੂੰ? ਬੜੀ ਮੁਸ਼ਕਲ ਨਾਲ ਤਾਂ ਉਸ ਤੋਂ ਖਹਿੜਾ ਛੁਡਾਇਆ ਸੀ। ਕਿਤੇ ਕੋਈ ਉਸ ਦਾ ਨਾਮ ਲੈ ਕੇ ਜਾਣ ਬੁੱਝ ਕੇ ਤਾਂ ਨਹੀਂ ਉਸ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ। ਇੰਨੇ ਉਸਦੀ ਮਾਂ ਉਸ ਕੋਲੇ ਖਾਣਾ ਲੈ ਕੇ ਆਈ। ਉਸਨੇ ਡੋਰਾ ਹਿਲਾ ਕੇ ਆਪਣੇ ਖਿਆਲਾਂ 'ਚੋਂ ਬਾਹਰ ਨਿਕਲਣ ਲਈ ਕਿਹਾ ਤੇ ਖਾਣਾ ਦਿੰਦੇ ਕਿਹਾ, ਡੋਰਾ, ਹੁਣ ਜੋ ਕੁਝ ਵੀ ਹੋ ਗਿਆ ਇੱਕ ਵਾਰ ਤਾਂ ਠੀਕ ਹੈ, ਪਰ ਸਾਰਾ ਦਿਨ ਉੱਧਰ ਹੀ ਦਿਮਾਗ ਰੱਖਣਾ ਠੀਕ ਨਹੀਂ। ਹੁਣ ਤੂੰ ਵੀ ਆਪਣੀ ਪੜ੍ਹਾਈ ਵੱਲ ਧਿਆਨ ਦੇ, ਉਹ ਵੀ ਜ਼ਰੂਰੀ ਹੈ। ਡੋਰਾ ਨੇ ਥਾਲੀ ਲੈਂਦੇ ਕਿਹਾ। ਠੀਕ ਹੈ ਅੰਮਾ, ਹੁਣ ਬਹੁਤ ਹੋ ਗਿਆ, ਸਾਰਿਆਂ ਨੂੰ ਹੀ ਅੱਗੇ ਵਧਣਾ ਚਾਹੀਦਾ ਹੈ ਤਾਂ ਜਾ ਕੇ ਥੋੜ੍ਹਾ ਠੀਕ ਲੱਗੂ। ਮਾਂ ਬੋਲੀ, ਨਾਲੇ ਮੰਦਰ ਵਿੱਚ ਮੇਲਾ ਵੀ ਆ ਰਿਹਾ, ਫਿਰ ਉਸ ਦੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ। ਡੋਰਾ ਖੁਸ਼ ਹੁੰਦੇ, ਹਾਂ, ਇਹ ਤਾਂ ਮੈਨੂੰ ਯਾਦ ਹੀ ਨਹੀਂ ਸੀ। ਵੈਸੇ ਵੀ ਦੋ ਸਾਲ ਹੋ ਗਏ, ਇਸ ਵਾਰ ਉਹ ਕੋਈ ਮੁਸ਼ਕਲ ਨਹੀਂ ਆਉਣ ਦੇਣਗੇ, ਫਿਰ ਚਾਹੇ ਉਸ ਗੌਰੀ ਦੀ ਆਤਮਾ ਕਿਉਂ ਨਾ ਆ ਜਾਵੇ। ਮਾਂ ਉਸ ਨੂੰ ਟੋਕਦੇ ਹੋਏ, ਤੈਨੂੰ ਹਰ ਗੱਲਾਂ ਵਿੱਚ ਉਸ ਔਰਤ ਦਾ ਜ਼ਿਕਰ ਕਰਨਾ ਜ਼ਰੂਰੀ ਹੈ ਹੁਣ? ਚੱਲ ਚੁੱਪ ਕਰਕੇ ਖਾਣਾ ਖਾ। ਡੋਰਾ ਆਪਣਾ ਖਾਣਾ ਖਾਣ ਬੈਠ ਗਈ। ਉਸਦੀ ਮਾਂ ਉਸਦੇ ਅੱਬਾ ਨੂੰ ਵੀ ਖਾਣਾ ਦੇਣ ਚਲੀ ਗਈ। ਡੋਰਾ ਖਾਣਾ ਖਾਣ ਤੋਂ ਬਾਅਦ ਫਿਰ ਮੰਜੇ 'ਤੇ ਲੇਟ ਗਈ। ਉਹ ਫਿਰ ਉਹੀ ਸੀਨ ਯਾਦ ਕਰਦੀ ਖੁਸ਼ ਹੋਣ ਲੱਗੀ ਜਦੋਂ ਉਹ ਪੂਜਾ ਕਰਾਉਂਦੇ ਆਪਣੀਆਂ ਝਾਂਜਰਾਂ ਦੇ ਸਹਾਰੇ ਦੁਰਗਾ ਬਣ ਕੇ ਨੱਚ ਰਹੀ ਸੀ। ਇਹ ਯਾਦ ਕਰਦੇ ਕਰਦੇ ਉਸਨੂੰ ਖਿਆਲ ਆਇਆ ਕਿ ਉਸਦੀਆਂ ਉਹ ਪੰਜੇਬਾਂ ਹੁਣ ਕਿੱਥੇ ਹਨ? ਪਤਾ ਨਹੀਂ ਉਸਨੇ ਵਾਪਸ ਆਪਣੇ ਬੈਗ ਵਿੱਚ ਪਾ ਲਈਆਂ ਸਨ ਕਿ ਨਾ, ਕਿਤੇ ਮੰਦਰ ਕੋਲੇ ਹੀ ਤਾਂ ਨਹੀਂ ਰਹਿ ਗਈਆਂ। ਰਾਤ ਹੋ ਚੁੱਕੀ ਸੀ, ਹਨੇਰਾ ਕਾਫੀ ਛਾਇਆ ਸੀ। ਡੋਰਾ ਘਰੋਂ ਬਾਹਰ ਨਿਕਲੀ ਤੇ ਮੰਦਰ ਵੱਲ ਜਾਣ ਲੱਗੀ। ਸਾਰੇ ਲੋਕ ਸੌਂ ਗਏ ਸਨ, ਜਾਨਵਰਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਉਹ ਮੰਦਰ ਕੋਲੇ ਜਾ ਰਹੀ ਸੀ, ਕੋਈ ਉਸਦਾ ਹੌਲੀ-ਹੌਲੀ ਪਿੱਛਾ ਕਰ ਰਿਹਾ ਸੀ। ਛਨ-ਛਨ ਦੀ ਆਵਾਜ਼ ਉਸਦੇ ਕੰਨੀਂ ਪੈ ਰਹੀ ਸੀ। ਉਹ ਤੇਜ਼ ਕਦਮੀਂ ਮੰਦਰ ਵੱਲ ਜਾਣ ਲੱਗੀ ਤਾਂ ਛਨ-ਛਨ ਦੀ ਆਵਾਜ਼ ਵੀ ਤੇਜ਼ ਹੋ ਗਈ। ਉਸਨੇ ਹਿੰਮਤ ਨਾਲ ਪਿੱਛੇ ਮੁੜ ਕੇ ਦੇਖਿਆ ਤਾਂ ਹੱਥ ਵਿੱਚ ਚਾਕੂ ਲੈ ਦੁਰਗਾ ਉਸਦੇ ਪਿੱਛੇ ਖੜ੍ਹੀ ਆਪਣੀ ਲਾਲ ਚੁੰਨੀ ਵਿੱਚ ਦੀ ਉਸਨੂੰ ਅੱਖਾਂ ਕੱਢ-ਕੱਢ ਘੂਰ ਰਹੀ ਸੀ। ਡੋਰਾ ਪਿਛਾਂਹ ਹਟਣ ਲੱਗੀ ਤਾਂ ਉਹ ਉਸਦੇ ਵੱਲ ਤੁਰਨ ਲੱਗੀ ਤੇ ਉਸਦੀਆਂ ਪੰਜੇਬਾਂ ਵੀ ਛਨ-ਛਨ ਕਰਦੀਆਂ ਉਸ ਵੱਲ ਵਧ ਰਹੀਆਂ ਸਨ। ਡੋਰਾ ਨੇ ਦੇਖਿਆ ਕਿ ਇਹ ਤਾਂ ਉਸਦੀਆਂ ਹੀ ਝਾਂਜਰਾਂ ਹਨ। ਉਹ ਸਹਿਮੀ ਜਿਹੀ ਗਈ। ਆਲੇ-ਦੁਆਲੇ ਤੋਂ ਵੀ ਖੌਫਨਾਕ ਆਵਾਜ਼ਾਂ ਆਉਣ ਲੱਗ ਪਈਆਂ। ਦੁਰਗਾ ਨੇ ਜ਼ੋਰ ਦੀ ਆਪਣਾ ਪੈਰ ਹੇਠਾਂ ਮਾਰ ਕੇ ਚਾਕੂ ਉੱਪਰ ਕੀਤਾ ਤਾਂ ਡੋਰਾ ਉੱਥੋਂ ਭੱਜ ਨਿਕਲੀ। ਉਹ ਖੂਹ ਕੋਲੇ ਜਾ ਕੇ ਰੁਕੀ ਤਾਂ ਦੇਖਿਆ ਕਿ ਦੁਰਗਾ ਉੱਥੇ ਫਿਰ ਧੂਣੀ ਜਲਾਈ ਬੈਠੀ ਸੀ। ਧੂਣੀ ਕੋਲੇ ਬੈਠੀ-ਬੈਠੀ ਉਹ ਆਪਣਾ ਚਾਕੂ ਅੱਗ ਉੱਤੇ ਗਰਮ ਕਰ ਰਹੀ ਸੀ, ਜੋ ਕਿ ਲਾਲ ਹੋ ਰਿਹਾ ਸੀ। ਇਹ ਦੇਖ ਡੋਰਾ ਥੋੜ੍ਹਾ ਘਬਰਾ ਗਈ। ਉਸਨੇ ਆਪਣਾ ਪਸੀਨਾ ਸਾਫ਼ ਕਰਦਿਆਂ ਇੱਧਰ-ਉੱਧਰ ਦੇਖਿਆ, ਕੋਈ ਦਿਖਾਈ ਨਹੀਂ ਦਿੱਤਾ। ਉਸਨੇ ਆਪਣੇ ਹੱਥ ਮਲਦੇ ਹੋਏ ਸੋਚਿਆ ਕਿ ਆਤਮਾਵਾਂ ਮੰਦਰ ਵਿੱਚ ਨਹੀਂ ਜਾ ਸਕਦੀਆਂ। ਉਹ ਆਪਣੇ ਆਪ ਨੂੰ ਸੰਭਾਲ ਸੰਭਾਲਦਿਆਂ ਮੰਦਰ ਦੀਆਂ ਪੌੜੀਆਂ ਵੱਲ ਭੱਜ ਗਈ, ਪਰ ਦੁਰਗਾ ਨੇ ਧੂਣੀ 'ਤੇ ਬੈਠੇ ਹੀ ਆਪਣੀ ਬਾਂਹ ਲੰਮੀ ਕਰਕੇ ਉਸਦੀ ਲੱਤ ਫੜ ਲਈ, ਜਿਸ ਕਾਰਨ ਡੋਰਾ ਪਹਿਲੀ ਪੌੜੀ ਉੱਪਰ ਹੀ ਡਿੱਗ ਪਈ। ਉਹ ਦੂਜਾ ਪੈਰ ਦੁਰਗਾ ਦੇ ਹੱਥ 'ਤੇ ਮਾਰ-ਮਾਰ ਆਪਣੀ ਲੱਤ ਛੁਡਾਉਣ ਲੱਗੀ। ਦੁਰਗਾ ਨੇ ਉੱਚੀ-ਉੱਚੀ ਹੱਸਣਾ ਸ਼ੁਰੂ ਕਰ ਦਿੱਤਾ। ਆਸ-ਪਾਸ ਉਸਦੀ ਆਵਾਜ਼ ਗੂੰਜ ਰਹੀ ਸੀ।
ਹਵਾ ਚੱਲਣ ਲੱਗੀ। ਡੋਰਾ ਆਪਣੇ ਪੂਰੇ ਜ਼ੋਰ ਨਾਲ ਪੌੜੀਆਂ 'ਤੇ ਮੁੱਧੀ ਪਈ ਉਸ ਤੋਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਹੁਣ ਡੋਰਾ ਵੀ ਥੱਕ ਚੁੱਕੀ ਸੀ, ਪਰ ਉਸਨੇ ਕੋਈ ਰੌਲਾ ਵੀ ਨਾ ਪਾਇਆ। ਉਸਦਾ ਗਿੱਟਾ ਦੁਰਗਾ ਨੇ ਇੰਨੀ ਜ਼ੋਰ ਨਾਲ ਫੜਿਆ ਹੋਇਆ ਸੀ ਕਿ ਉਸ ਨੂੰ ਛੁਡਾਉਣਾ ਉਸ ਨੂੰ ਮੁਸ਼ਕਲ ਲੱਗ ਰਿਹਾ ਸੀਗਾ। ਦੁਰਗਾ ਨੇ ਗਰਮ ਚਾਕੂ ਉਸਦੇ ਪੈਰ ਦੀ ਤਲੀ 'ਤੇ ਲਾਇਆ ਤਾਂ ਉਹ ਵੀ ਤੜਫ ਉੱਠੀ। ਡੋਰਾ ਉੱਚੀ-ਉੱਚੀ ਚਿੱਲਾਉਣ ਲੱਗੀ। ਅੰਮਾ ਨੇ ਉਸਦੇ ਮੂੰਹ 'ਤੇ ਪਾਣੀ ਛਿੜਕਿਆ ਤਾਂ ਉਸਦੀ ਅੱਖ ਖੁੱਲ੍ਹੀ। ਉਸਨੇ ਦੇਖਿਆ ਕਿ ਅੰਮਾ ਉਸਦੇ ਸਿਰਹਾਣੇ ਖੜ੍ਹੀ ਸੀ ਤੇ ਉਸਦੀ ਮਾਂ ਉਸਦਾ ਪੈਰ ਮੰਜੇ ਦੀ ਦੌਣ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ। ਸਾਹੋ-ਸਾਹੀ ਹੋਈ ਡੋਰਾ ਨੇ ਸਿੱਧੇ ਹੋ ਕੇ ਆਪਣਾ ਪੈਰ ਆਸਾਨੀ ਨਾਲ ਉੱਪਰ ਕੀਤਾ, ਦੇਖਿਆ ਕਿ ਉਸਦੀ ਅੱਧੀ ਲੱਤ ਲਾਲ ਹੋ ਚੁੱਕੀ ਸੀ ਤੇ ਦਰਦ ਵੀ ਕਰ ਰਹੀ ਸੀ। ਅੰਮਾ ਵੀ ਕੋਲੇ ਹੀ ਖੜ੍ਹਾ ਇਹ ਸਭ ਦੇਖ ਰਹੀ ਸੀ। ਡੋਰਾ ਨੇ ਪਾਣੀ ਪੀਤਾ ਤੇ ਅੰਮਾ ਨੂੰ ਪੁੱਛਿਆ ਕਿ ਕੀ ਹੋਇਆ, ਮੈਂ ਸੌਂ ਰਹੀ ਸੀ? ਤੁਸੀਂ ਮੇਰੇ ਮੂੰਹ 'ਤੇ ਪਾਣੀ ਕਿਉਂ ਪਾ ਰਹੇ ਸੀ? ਇੰਨੇ ਉਸਦੀ ਮਾਂ ਤੇਲ ਲੈ ਕੇ ਆਈ ਤੇ ਬੋਲੀ, ਤੂੰ ਸੌਂ ਨਹੀਂ ਰਹੀ ਸੀ, ਤੂੰ ਤਮਾਸ਼ਾ ਕਰ ਰਹੀ ਸੀ। ਤੇਰੀ ਆਵਾਜ਼ ਸੁਣ ਅੰਮਾ ਵੀ ਆ ਗਈ। ਇੰਨਾ ਕਹਿ ਕੇ ਉਸਦੀ ਲੱਤ 'ਤੇ ਤੇਲ ਲਗਾਉਣ ਲੱਗੀ। ਫਿਰ ਅੰਮਾ ਨੇ ਪੁੱਛਿਆ ਕਿ ਕੀ ਹੋਇਆ ਡੋਰਾ, ਤੂੰ ਠੀਕ ਤਾਂ ਹੈ? ਡੋਰਾ ਨੇ ਆਪਣੇ ਆਪ ਨੂੰ ਸਹੀ ਕਰਦਿਆਂ ਕਿਹਾ, ਕੁਛ ਨਹੀਂ, ਬੁਰਾ ਸੁਪਨਾ ਸੀ ਜਿਸ ਵਿੱਚ ਦੁਰਗਾ ਨੇ ਮੇਰੀ ਲੱਤ ਫੜੀ ਹੋਈ ਸੀ। ਡੋਰਾ ਦੀ ਮਾਂ ਆਪਣੇ ਸਿਰ 'ਤੇ ਹੱਥ ਮਾਰ ਕੇ ਨੇ ਕੇ ਕਿਹਾ, ਇਹ ਕੁੜੀ ਪਾਗਲ ਹੋ ਜਾਵੇਗੀ ਇੱਕ ਦਿਨ। ਮੈਂ ਇਸ ਨੂੰ ਰਾਤ ਵੀ ਕਿਹਾ ਸੀ ਕਿ ਹੁਣ ਆਪਣਾ ਧਿਆਨ ਕਿਸੇ ਹੋਰ ਪਾਸੇ ਕਰੇ, ਇਹ ਹੈ ਕਿ ਦੁਰਗਾ ਵਿੱਚ ਹੀ ਖੋਈ ਰਹਿੰਦੀ ਹੈ। ਸੁਪਨਾ ਤਾਂ ਆਊ ਹੀ ਇਹਨੂੰ। ਅੰਮਾ ਬੋਲੀ, ਹਾਂ ਡੋਰਾ, ਹੁਣ ਤੂੰ ਆਪਣੀ ਪੜ੍ਹਾਈ ਵਿੱਚ ਵਿਅਸਤ ਹੋ। ਡੋਰਾ ਨੂੰ ਵੀ ਲੱਗਿਆ ਸ਼ਾਇਦ ਉਸਦੀ ਮਾਂ ਠੀਕ ਕਹਿ ਰਹੀ ਹੈ। ਉਸਨੇ ਉੱਠ ਕੇ ਕਿਹਾ ਕਿ ਉਹ ਹੁਣ ਜ਼ਿਆਦਾ ਨਹੀਂ ਸੋਚੇਗੀ, ਬਸ ਉਸਨੂੰ ਹੁਣ ਕਾਲਜ ਜਾਣ ਦਿੱਤਾ ਜਾਵੇ, ਅੱਜ ਫੰਕਸ਼ਨ ਵੀ ਹੈ। ਉਸਨੇ ਉੱਠ ਕੇ ਆਪਣਾ ਬੈਗ ਖੋਲ੍ਹਿਆ, ਝਾਂਜਰਾਂ ਉਸਦੇ ਵਿੱਚ ਹੀ ਸਨ। ਫਿਰ ਨਹਾ ਕੇ ਤਿਆਰ ਹੋਣ ਲੱਗੀ। ਘਰੋਂ ਨਿਕਲੀ ਉਸਦਾ ਦਿਮਾਗ ਫਿਰ ਉਸੇ ਸੁਪਨੇ ਵਾਲੇ ਘੁੰਮਣ ਸੁਪਨੇ ਦੇ ਆਲੇ ਦੁਆਲੇ ਘੁੰਮਣ ਲੱਗਿਆ। ਕਾਲਜ ਪਹੁੰਚਦਿਆਂ ਉਸਦਾ ਮਨ ਠੀਕ ਹੋ ਗਿਆ ਥੋੜ੍ਹਾ ਜਿਹਾ। ਆਪਣੀ ਵਾਰੀ ਆਉਣ 'ਤੇ ਜਦੋਂ ਉਹ ਨੱਚਣ ਲੱਗੀ ਤਾਂ ਉਸਨੂੰ ਆਪਣੀ ਹੀ ਪੰਜੇਬਾਂ ਦੀ ਆਵਾਜ਼ ਅੱਜ ਚੰਗੀ ਨਾ ਲੱਗੀ। ਉਹ ਆਪਣਾ ਨਾਚ ਅੱਧ ਵਿਚਾਲੇ ਛੱਡ ਕੇ ਘਰ ਨੂੰ ਵਾਪਸ ਮੁੜ ਆਈ। ਘਰ ਆਉਣ ਤੋਂ ਪਹਿਲਾਂ ਉਹ ਸਿੱਧੀ ਅੰਮਾ ਕੋਲੇ ਆਈ। ਅੰਮਾ ਵਿਹੜੇ ਵਿੱਚ ਹੀ ਬੈਠੀ ਸੀ। ਸੀਮਾ ਅੰਦਰ ਆਪਣਾ ਕੰਮ ਕਰ ਰਹੀ ਸੀ। ਅੰਮਾ ਉਸਨੂੰ ਬੈਠਾ ਉਸਦੇ ਪ੍ਰੋਗਰਾਮ ਬਾਰੇ ਦੱਸਿਆ ਤਾਂ ਡੋਰਾ ਨੇ ਕਿਹਾ ਕਿ ਪਹਿਲਾਂ ਤਾਂ ਸਾਰਾ ਕੁਝ ਵਧੀਆ ਚੱਲ ਰਿਹਾ ਸੀ, ਪਰ ਜਦੋਂ ਉਸਦੀ ਵਾਰੀ ਆਈ ਤਾਂ ਉਸਨੂੰ ਕੁਝ ਚੰਗਾ ਨਾ ਲੱਗਿਆ। ਫਿਰ ਉਸਨੇ ਆਪਣਾ ਸੁਪਨਾ ਵਿਸਥਾਰ ਨਾਲ ਅੰਮਾ ਨੂੰ ਦੱਸਿਆ। ਉਸਦੀ ਗੱਲ ਸੁਣ ਕੇ ਅੰਮਾ ਨੇ ਕਿਹਾ ਕਿ ਉਸਨੇ ਸਵੇਰੇ ਹੀ ਉਸਦੀ ਹਾਲਤ ਦੇਖ ਅੰਦਾਜ਼ਾ ਲਾ ਲਿਆ ਸੀ। ਫਿਰ ਡੋਰਾ ਨੇ ਕਿਹਾ ਕਿ ਉਹ ਅੱਕ ਕੇ ਝਾਂਜਰਾਂ ਵੀ ਰਾਹ 'ਚ ਹੀ ਸੁੱਟ ਆਈ ਹੈ। ਅੰਮਾ ਨੇ ਫਿਰ ਉਸਨੂੰ ਕਿਹਾ, ਉਸਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਰਾਤ ਹੀ ਤਾਂ ਉਸਨੇ ਉਹਨਾਂ ਨੂੰ ਯਾਦ ਕਰਦਿਆਂ ਵੀ ਉਹ ਸੁਪਨਾ ਵੇਖਿਆ ਸੀ। ਡੋਰਾ, ਪਰ ਅੰਮਾ, ਮੈਨੂੰ ਤਾਂ ਕੁਝ ਵੀ ਠੀਕ ਨਹੀਂ ਲੱਗਦਾ। ਕੀ ਠੀਕ ਨਹੀਂ ਲੱਗਦਾ? ਡੋਰਾ, ਕੀ ਹੋਇਆ? ਉਸਨੂੰ ਪਾਣੀ ਫੜਾਉਂਦੀ ਹੋਈ ਸੀਮਾ ਨੇ ਪੁੱਛਿਆ। ਤਾਂ ਡੋਰਾ ਨੇ ਪਾਣੀ ਪੀਂਦੇ ਹੋਏ ਕਿਹਾ ਕਿ ਉਸਦੀ ਤਬੀਅਤ ਠੀਕ ਨਹੀਂ ਲੱਗ ਰਹੀ। ਅੰਮਾ ਬੋਲੀ, ਚੱਲ ਮੈਂ ਤੈਨੂੰ ਦਵਾਈ ਦਵਾ ਕੇ ਲੈ ਕੇ ਆਵਾਂ, ਨਾਲੇ ਸੀਮਾ ਮੈਨੂੰ ਪੂਜਾ ਵਾਲੀ ਥਾਲੀ ਲਿਆ ਕੇ ਦੇ, ਮੰਦਰ ਵਾਪਸ ਆਉਂਦੇ ਸਮੇਂ ਮੰਦਰ ਵੀ ਹੋ ਆਊਂ, ਨਾਲੇ ਮੇਲਾ ਕਰਕੇ ਸਾਫ਼ ਸਫਾਈ ਹੋ ਰਹੀ ਹੈ, ਸੇਵਾ ਵੀ ਹੋ ਜਾਏਗੀ। ਸੀਮਾ ਅੰਦਰ ਥਾਲੀ ਲੈਣ ਚਲੀ ਗਈ। ਡੋਰਾ ਨੇ ਅੰਮਾ ਨੂੰ ਕਿਹਾ ਕਿ ਮੈਂ ਠੀਕ ਹਾਂ, ਦਵਾਈ ਦੀ ਲੋੜ ਨਹੀਂ। ਅੰਮਾ ਬੋਲੀ, ਮੈਨੂੰ ਵੀ ਪਤਾ।
ਮੈਨੂੰ ਇੱਕ ਹੋਰ ਕੰਮ ਵੀ ਹੈ, ਤਾਂ ਕਰਕੇ ਕਿਹਾ ਵੀ ਮੈਂ ਤਾਂ। ਤੂੰ ਮੇਰੇ ਨਾਲ ਚੱਲ, ਆਪਣਾ ਬੈਗ ਘਰ ਰੱਖ ਆ, ਦੱਸ ਆਈਂ ਕਿ ਮੰਦਰ ਜਾ ਰਹੇ ਹਾਂ ਸੇਵਾ ਲਈ। ਡੋਰਾ ਨੇ ਉਵੇਂ ਹੀ ਕੀਤਾ। ਰਸਤੇ ਵਿੱਚ ਜਾਂਦੇ ਹੀ ਅੰਮਾ ਨੇ ਡੋਰਾ ਨੂੰ ਦੱਸਿਆ ਕਿ ਉਹਨਾਂ ਬੱਚਿਆਂ ਦੀ ਤਰੀਕ ਬਦਲਾ ਲਈ ਹੈ ਤੇ ਮੇਲੇ ਵਾਲੇ ਦਿਨ ਹੀ ਜਨਮਦਿਨ ਮਨਾਇਆ ਕਰਨਗੇ। ਇੰਨੇ ਨਾਲ ਸੀਮਾ ਨੂੰ ਆਪਣਾ ਦੁੱਖ ਘੱਟ ਯਾਦ ਆਇਆ ਕਰੂ। ਡੋਰਾ ਨੇ ਵੀ ਅੰਮਾ ਨਾਲ ਸਹਿਮਤੀ ਜਤਾਈ ਤੇ ਫਿਰ ਪੁੱਛਿਆ ਕਿ ਉਸ ਨੂੰ ਹੁਣ ਕੀ ਕੰਮ ਹੈ, ਕਿੱਥੇ ਜਾ ਰਹੇ ਹੋ ਆਪਾਂ? ਅੰਮਾ, ਆਪਾਂ ਇਸ ਵਕਤ ਸਾਧਨੀ ਦੇ ਘਰ ਵੱਲ ਜਾ ਰਹੇ ਹਾਂ। ਡੋਰਾ ਹੈਰਾਨੀ ਨਾਲ, ਪਰ ਕਿਉਂ? ਅਸੀਂ ਤਾਂ ਉਸ 'ਚ ਯਕੀਨ ਨਹੀਂ ਕਰਦੇ। ਅੰਮਾ ਬੋਲੀ, ਕੱਲ੍ਹ ਸ਼ਾਮ ਨੂੰ ਮੈਂ ਮੰਦਰ ਵਿੱਚੋਂ ਲੌਟ ਰਹੀ ਸੀ ਤਾਂ ਇੱਕ ਔਰਤ ਨੂੰ ਘੜਾ ਚੁੱਕ ਕੇ ਲਿਜਾਂਦੇ ਦੇਖਿਆ ਸੀ। ਉੱਥੇ ਤਾਂ ਆਸ-ਪਾਸ ਖੂਹ ਜਾਂ ਪਾਣੀ ਦਾ ਹੋਰ ਸਾਧਨ ਵੀ ਨਹੀਂ ਸੀ। ਮੈਂ ਉਸ ਨੂੰ ਆਵਾਜ਼ ਦਿੱਤੀ, ਉਹ ਰੁਕ ਗਈ। ਮੇਰੇ ਉਸ ਤੱਕ ਪਹੁੰਚਣ ਤੋਂ ਪਹਿਲਾਂ ਹੀ ਉਹ ਕਾਹਲ ਨਾਲ ਉੱਥੋਂ ਭੱਜ ਗਈ। ਡੋਰਾ, ਇਸ ਦਾ ਸਾਧਨੀ ਨਾਲ ਕੀ ਸੰਬੰਧ? ਅੰਮਾ, ਕਿਉਂਕਿ ਉਹ ਇਸੇ ਰਸਤੇ ਜਾ ਰਹੀ ਸੀ। ਇਹ ਰਸਤਾ ਝੁੱਗੀ ਵੱਲ ਜਾਂਦਾ ਸੀ। ਡੋਰਾ, ਫਿਰ ਅਸੀਂ ਉਸ ਨੂੰ ਕੀ ਪੁੱਛਣ ਜਾਣਾ? ਅੰਮਾ, ਉਸ ਔਰਤ ਦੇ ਵੀ ਲਾਲ ਕੱਪੜੇ ਪਾਏ ਹੋਏ ਸਨ। ਆਪਾਂ ਜਿਸ ਦਿਨ ਨੇ ਵੀ ਕਿਸੇ ਅਣਜਾਣ ਔਰਤ ਦੀ ਗੱਲ ਕਰੀ ਹੈ, ਉਸਨੇ ਲਾਲ ਕੱਪੜੇ ਹੀ ਪਾਏ ਹੁੰਦੇ ਹਨ। ਜਿਸ ਤਰ੍ਹਾਂ ਤੇਰੇ ਸੁਪਨੇ ਵਿੱਚ। ਡੋਰਾ, ਪਰ ਅੰਮਾ, ਉਹ ਤਾਂ ਦੁਰਗਾ ਸੀ। ਅੰਮਾ, ਮੈਂ ਵੀ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਉਹ ਦੁਰਗਾ ਵੀ ਤਾਂ ਹੋ ਸਕਦੀ ਹੈ। ਡੋਰਾ ਸੋਚਦੇ ਹੋਏ, ਹਾਂ, ਇਹ ਵੀ ਹੋ ਸਕਦਾ। ਕੀ ਉਹ ਜਿੰਦਾ ਹੋਵੇਗੀ? ਅੰਮਾ, ਕੀ ਪਤਾ ਆਤਮਾ ਹੋਵੇ। ਮੰਗਲ, ਅੰਮਾ ਸ਼ੁਭ ਸ਼ੁਭ ਬੋਲੋ। ਰੋਹੀ ਬੀਆਬਾਨ 'ਚ ਰੂਹਾਂ ਦੀਆਂ ਗੱਲਾਂ। ਉੱਧਰੋਂ ਲੰਘਦਾ ਮੰਗਲ ਵੀ ਉਹਨਾਂ ਦੀਆਂ ਗੱਲਾਂ ਸੁਣ ਚੁੱਕਿਆ ਸੀ। ਅੰਮਾ, ਜੇ ਤੈਨੂੰ ਡਰ ਲੱਗਦਾ ਤੂੰ ਘਰ ਚਲਾ ਜਾ। ਮੰਗਲ, ਨਹੀਂ ਅੰਮਾ, ਮੈਂ ਵੀ ਤੁਹਾਡੇ ਨਾਲ ਹੀ ਚੱਲੂੰ। ਡੋਰਾ ਬੋਲੀ, ਪਰ ਅਸੀਂ ਸਾਧਵੀ ਕੋਲੇ ਜਾ ਰਹੇ ਹਾਂ। ਅੰਮਾ, ਇਹੀ ਦੇਖਣ ਕਿ ਉੱਥੇ ਕੀ ਕੁਝ ਹੈ ਕੀ ਨਹੀਂ, ਜਾਂ ਫਿਰ ਉਹ ਵੀ ਕੋਈ ਨੁਕਸਾਨ ਤਾਂ ਨਹੀਂ ਕਰਨ ਆਈ ਕਿਸੇ ਦਾ। ਉਹ ਜੰਗਲ ਦੇ ਦੂਸਰੇ ਪਾਰ ਚੱਲ ਪਏ। ਦਿਨ ਭਾਵੇਂ ਹਲੇ ਖੜ੍ਹਾ ਸੀ, ਪਰ ਜੰਗਲ ਵਿੱਚ ਤਾਂ ਹਰ ਸਮੇਂ ਲੰਮੇ ਦਰੱਖਤਾਂ ਦੇ ਝੁੰਡ ਹੇਠ ਛਾਂ ਹੀ ਰਹਿੰਦੀ ਸੀ, ਜਿਸ ਕਾਰਨ ਥੋੜ੍ਹਾ-ਥੋੜ੍ਹਾ ਹਨੇਰਾ ਲੱਗ ਰਿਹਾ ਸੀ। ਹੋਰ ਅੱਗੇ ਗਏ ਤਾਂ ਜੰਗਲ ਸੰਘਣਾ ਹੁੰਦਾ ਗਿਆ। ਉਹਨਾਂ ਝੁੱਗੀ ਕੋਲੇ ਜਾ ਕੇ ਦੇਖਿਆ ਕਿ ਕੁਝ ਜੰਗਲਾਂ ਵਾਸੀ ਨਾਚ ਕਰ ਰਹੇ ਸਨ। ਮੰਗਲ ਬੋਲਦਾ, ਲੱਗਦਾ ਇਹਨਾਂ ਦੇ ਵੀ ਕੋਈ ਪ੍ਰੋਗਰਾਮ ਹੈ। ਅੰਮਾ ਬੋਲੀ, ਤੂੰ ਇੱਥੇ ਖੜ੍ਹ ਕੇ ਪ੍ਰੋਗਰਾਮ ਦੇਖ, ਅਸੀਂ ਜ਼ਰਾ ਅੰਦਰ ਜਾ ਕੇ ਆਈਏ। ਮੰਗਲ ਉੱਥੇ ਹੀ ਖੜ੍ਹਾ ਰਿਹਾ। ਡੋਰਾ ਤੇ ਅੰਮਾ ਨੇ ਆਪਣੇ ਮੂੰਹ ਲੁਕੋ ਕੇ ਅੰਦਰ ਜਾ ਕੇ ਉਹ ਸਾਧਵੀ ਅੱਗੇ ਬੈਠ ਗਈਆਂ। ਅੰਮਾ ਨੇ ਉਸ ਨਾਲ ਕੁਝ ਆਮ ਗੱਲਾਂ ਕਰਦਿਆਂ ਕਿਹਾ ਕਿ ਉਹ ਆਪਣੇ ਘਰ ਦੀਆਂ ਖੈਰ ਸੁੱਖ ਲਈ ਆਈ ਹੈ। ਉਸ ਸਾਧਵੀ ਨੇ ਅਸ਼ੀਰਵਾਦ ਦਿੰਦਿਆਂ ਕਿਹਾ ਕਿ ਸਭ ਭਲਾ ਹੋਊ, ਆਹ ਰਾਖ ਲੈ ਜਾਓ, ਇਸ ਨੂੰ ਪਾਣੀ ਵਾਲੇ ਪੀਣ ਵਾਲੇ ਪਾਣੀ ਵਿੱਚ ਘੋਲ ਲੈਣਾ। ਅੰਮਾ ਤੇ ਡੋਰਾ ਵਾਪਸ ਬਾਹਰ ਆ ਗਈਆਂ। ਮੰਗਲ ਨਾਚ ਦੇਖਣ ਵਿੱਚ ਮਸਤ ਬੈਠਾ ਸੀ। ਉਹਨਾਂ ਨੇ ਉਸ ਨੂੰ ਉੱਥੋਂ ਚੱਲਣ ਲਈ ਕਿਹਾ। ਉੱਥੋਂ ਦੂਰ ਨਿਕਲ ਕੇ ਉਹ ਫਿਰ ਵਾਪਸ ਵਿੱਚ ਆਪਸ ਵਿੱਚ ਗੱਲਾਂ ਕਰਨ ਲੱਗੇ। ਮੰਗਲ ਨੇ ਉਹਨਾਂ ਨੂੰ ਪੁੱਛਿਆ ਕਿ ਕੀ ਬਣਿਆ, ਕੀ ਹੋਇਆ ਅੰਦਰ? ਡੋਰਾ ਮਜ਼ਾਕ ਨਾਲ, ਕੁਝ ਨਹੀਂ, ਮਾਤਾ ਜੀ ਨੇ ਰਾਖ ਦਿੱਤੀ ਹੈ ਕਿ ਪਾਣੀ ਵਿੱਚ ਘੋਲ ਕੇ ਪੀ ਲੈਣਾ। ਮੰਗਲ ਹੱਸਦੇ ਹੋਏ, ਅੱਛਾ ਮਾਤਾ ਜੀ। ਅੰਮਾ, ਹਾਂ, ਹੁਣ ਇਸ ਨੂੰ ਸੁੱਟ ਦਿੰਦੇ ਹਾਂ ਕਿਉਂਕਿ ਇਸ ਦਾ ਕੋਈ ਕੰਮ ਨਹੀਂ। ਮੰਗਲ, ਪਰ ਤੁਸੀਂ ਉੱਥੇ ਕਰਨ ਕੀ ਗਏ ਸੀ? ਅੰਮਾ ਬੋਲੀ, ਛਾਣਬੀਣ। ਉਸ ਦੀ ਆਵਾਜ਼ ਦੁਰਗਾ ਦੀ ਨਹੀਂ ਸੀ।
ਡੋਰਾ, ਕੀ ਮਤਲਬ? ਅੰਮਾ, ਮਤਲਬ ਮੈਨੂੰ ਸ਼ੱਕ ਸੀ ਕਿ ਉਹ ਦੁਰਗਾ ਨਾ ਹੋਵੇ ਕਿਤੇ। ਮੰਗਲ, ਬਾਕੀ ਲੋਕ ਵੀ ਤਾਂ ਬੇਖਬਰ ਹੋ ਕੇ ਜੀ ਰਹੇ ਹਨ, ਫਿਰ ਅਸੀਂ ਕਿਉਂ ਇਹਨਾਂ ਗੱਲਾਂ ਵਿੱਚ ਫਸ ਰਹੇ ਹਾਂ? ਕੁਝ ਹੋਵੇਗਾ ਤਾਂ ਨਹੀਂ? ਡੋਰਾ ਫਿਰ ਮਜ਼ਾਕ ਕਰਦੇ ਹੋਏ ਬੋਲੀ, ਅਸੀਂ ਜ਼ਰੂਰ ਪਿਛਲੇ ਜਨਮ ਵਿੱਚ ਸੀ ਬੀ ਆਈ ਵਾਲੇ ਹੋਵਾਂਗੇ। ਅੰਮਾ ਗੁੱਸੇ ਕਰਕੇ ਬੋਲੀ, ਇਹ ਨਾ ਭੁੱਲੋ ਕਿ ਹੁਣ ਤੱਕ ਜੋ ਵੀ ਕੁਝ ਹੋਇਆ ਸਾਡੇ ਨਾਲ ਹੋਇਆ, ਬਾਕੀ ਲੋਕਾਂ ਨਾਲ ਨਹੀਂ। ਜਿਹੜੇ ਹਾਲਾਤਾਂ 'ਚੋਂ ਅਸੀਂ ਲੰਘੇ ਹਾਂ, ਉਸ ਹਿਸਾਬ ਨਾਲ ਸਾਨੂੰ ਬਚ ਕੇ ਹੀ ਰਹਿਣਾ ਪਊਗਾ। ਕਿਵੇਂ ਬੇਖਬਰ ਹੋ ਕੇ ਰਹੀਏ ਦੱਸੋ? ਡੋਰਾ, ਮਾਫ਼ ਕਰਨਾ ਅੰਮਾ, ਅਸੀਂ ਤਾਂ ਵੈਸੇ ਹੀ ਮਜ਼ਾਕ ਕਰ ਰਹੇ ਸੀ, ਉਂਝ ਤਾਂ ਹਰ ਹਾਲ 'ਚ ਤੁਹਾਡੇ ਨਾਲ ਹੀ ਹਾਂ। ਅੰਮਾ ਬੋਲੀ, ਠੀਕ ਹੈ, ਇਹ ਦੱਸ ਉੱਥੇ ਝੁੱਗੀ ਅੰਦਰ ਕੁਝ ਦਿਖਾਈ ਦਿੱਤਾ ਜੋ ਅਜੀਬ ਲੱਗੇ ਜਾਂ ਸ਼ੱਕੀ ਹੋਵੇ? ਡੋਰਾ ਬੋਲੀ, ਹਾਂ ਅੰਮਾ, ਉੱਥੇ ਇੰਨੇ ਪਿੱਤਲ ਦੇ ਘੜੇ ਪਏ ਸਨ। ਅੰਮਾ, ਉਹ ਤਾਂ ਠੀਕ ਹੈ, ਇਸ 'ਚ ਕੋਈ ਸ਼ੱਕ ਵਾਲੀ ਗੱਲ ਤਾਂ ਨਹੀਂ। ਮੰਗਲ, ਫਿਰ ਉਹ ਔਰਤਾਂ ਦਾ ਨੱਚਣਾ ਵੀ ਤਾਂ ਅਜੀਬ ਸੀ, ਕਿਉਂਕਿ ਕੁਝ ਹੀ ਦਿਨ ਪਹਿਲਾਂ ਤਾਂ ਇਹ ਸੰਨਿਆਸੀ ਔਰਤ ਆਈ ਹੈ ਤੇ ਨਾਚ ਗਾਣਾ ਸ਼ੁਰੂ ਵੀ ਹੋ ਗਿਆ, ਉਹ ਵੀ ਸੰਨਿਆਸਾਂ ਲਈ। ਅੰਮਾ, ਇਹ ਤਾਂ ਹੈ, ਇਹ ਗੱਲ ਵੀ ਠੀਕ ਨਹੀਂ, ਤੇ ਪਿੱਤਲ ਦੇ ਇੰਨੇ ਘੜੇ ਵੀ ਕਿਸ ਕੰਮ? ਡੋਰਾ, ਕੁੰਡਾ ਵੀ ਸਮਝ ਨਹੀਂ ਆ ਰਿਹਾ, ਜੋ ਕਿ ਲਾਡੋ ਦੇ ਘਰ ਵੀ ਉਹੀ ਰੰਗ ਦਾ ਸੀ। ਇੰਨੇ ਉੱਥੇ ਠਕ ਠਕ ਦੀ ਆਵਾਜ਼ ਫਿਰ ਆਉਣ ਲੱਗੀ। ਡੋਰਾ, ਅੰਮਾ, ਇਹ ਉਹੀ ਆਵਾਜ਼ ਆ ਰਹੀ ਹੈ, ਲਾਡੋ ਦੇ ਘਰ ਵੱਲੋਂ ਆ ਰਹੀ ਹੈ। ਅੰਮਾ ਬੋਲੀ, ਚਲੋ ਦੇਖਦੇ ਹਾਂ। ਉਹ ਲਾਡੋ ਦੇ ਘਰ ਵੱਲ ਚਲੇ ਗਏ। ਉਹਨਾਂ ਨੇ ਫਿਰ ਦੇਖਿਆ ਕਿ ਉਹ ਵੱਡੇ ਸਾਰੇ ਕੁੰਡੇ ਵਿੱਚ ਕੁਝ ਕੁੱਟ ਰਹੇ ਸਨ। ਉਹ ਉਹਨਾਂ ਦੇ ਸਾਹਮਣੇ ਚਲੇ ਗਏ। ਲਾਡੋ ਦੀ ਮਾਂ ਨੇ ਉਹਨਾਂ ਨੂੰ ਆਉਣ ਦਾ ਕਾਰਨ ਪੁੱਛਿਆ ਤਾਂ ਅੰਮਾ ਨੇ ਕਿਹਾ ਕਿ ਉਹ ਉਸ ਆਦਮੀ ਵੱਲ ਹੋ ਕੇ ਆ ਰਹੇ ਸੀ, ਇਹ ਆਵਾਜ਼ ਸੁਣੀ ਤਾਂ ਦੇਖਣ ਲਈ ਆਏ ਚਲੇ ਆਏ। ਅੰਮਾ ਬੋਲੀ, ਮਾਫ਼ ਕਰਨਾ, ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ? ਮਾਂ ਬੋਲੀ, ਨਹੀਂ ਨਹੀਂ, ਤੁਸੀਂ ਬੈਠੋ, ਪਾਣੀ ਪੀਓ। ਉਹ ਅੰਦਰ ਪਾਣੀ ਪੀਣ ਲਈ ਚਲੇ ਗਏ, ਉਹ ਵੀ ਬਾਹਰ ਬੈਠ ਗਏ। ਡੋਰਾ ਦੂਜੀ ਔਰਤ ਵੱਲ ਵੇਖ ਨੂੰ ਵੇਖਣ ਲੱਗੀ, ਜੋ ਵੀ ਹਲੇ ਕੁੰਡੇ ਵਿੱਚ ਕੁਝ ਕੁੱਟ ਰਹੀ ਸੀ। ਉਸਨੇ ਪੁੱਛਣਾ ਚਾਹਿਆ ਤਾਂ ਅੰਮਾ ਨੇ ਉਸਨੂੰ ਰੋਕ ਦਿੱਤਾ। ਲਾਡੋ ਦੀ ਮਾਂ ਠੰਡਾ ਪਾਣੀ ਲੈ ਉਹਨਾਂ ਕੋਲੇ ਆਈ। ਪਾਣੀ ਪੀਂਦਿਆਂ ਡੋਰਾ ਨੇ ਪੁੱਛਿਆ, ਉਹਨਾਂ ਦੀ ਬੇਟੀ ਦਾ ਕੁਝ ਪਤਾ ਲੱਗਿਆ? ਤਾਂ ਉਸਨੇ ਉਦਾਸ ਹੋ ਕੇ ਕਿਹਾ ਕਿ ਨਹੀਂ, ਪਰ ਉਹ ਉਸਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਨ। ਅੰਮਾ ਨੇ ਵੀ ਉਹਨਾਂ ਨੂੰ ਧਰਵਾਸ ਦਿੱਤਾ ਕਿ ਉਹਨਾਂ ਨੂੰ ਵੀ ਇਸਨੇ ਦੱਸਿਆ ਸੀ ਤਾਂ ਸੁਣ ਕੇ ਚੰਗਾ ਨਹੀਂ ਲੱਗਿਆ। ਡੋਰਾ ਬੋਲੀ, ਕੀ ਮੈਂ ਇਸ ਦੀ ਕੋਈ ਫੋਟੋ ਦੇਖ ਸਕਦੀ ਹਾਂ? ਮਾਂ ਬੋਲੀ, ਹਾਂ, ਕਿਉਂ ਨਹੀਂ। ਉਹ ਅੰਦਰ ਫੋਟੋ ਲੈਣ ਚਲੀ ਗਈ। ਉਸਨੇ ਫੋਟੋ ਲਿਆ ਕੇ ਡੋਰਾ ਨੂੰ ਦਿਖਾਈ, ਜੋ ਕਿ ਉਸਦੀ ਸ਼ਾਦੀ ਵਾਲੀ ਸੀ। ਉਸਨੇ ਦੱਸ ਦੱਸਿਆ ਕਿ ਉਹ ਹੁਣ ਵੀ ਇਸੇ ਤਰ੍ਹਾਂ ਦੀ ਹੀ ਹੈ, ਕੋਈ ਖਾਸ ਬਦਲਾਵ ਨਹੀਂ। ਡੋਰਾ ਨੇ ਉਸਦੇ ਬਾਪ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਕਿ ਉਹ ਰਾਣਾ ਪ੍ਰਤਾਪ ਦੀ ਬਣ ਰਹੀ ਨਵੀਂ ਹਵੇਲੀ ਲਈ ਕੰਮ ਕਰਨ ਜਾਂਦਾ ਹੈ, ਜਿਸ ਨਾਲ ਉਹਨਾਂ ਦੀ ਰੋਟੀ ਵੀ ਸੌਖੀ ਹੋ ਗਈ ਹੈ। ਉਸਨੇ ਨਾਮ ਦੱਸਿਆ ਕਿ ਤਾਂ ਮੰਗਲ ਨੇ ਕਿਹਾ ਕਿ ਹਾਂ, ਇਸ ਨਾਮ ਦਾ ਆਦਮੀ ਹੈਗਾ। ਫਿਰ ਉਸਨੇ ਦੱਸਿਆ ਕਿ ਉਹ ਕੁੰਡੇ ਵਿੱਚ ਕੋਈ ਖਾਸ ਜੰਗਲੀ ਬੂਟੀ ਕੁੱਟ ਕੇ ਪਾਊਡਰ ਤਿਆਰ ਕਰਦੀ ਹੈ ਤਾਂ ਕਿ ਪਸ਼ੂ ਰਾਜੀ ਹੋ ਜਾਣ। ਇਸ ਪਾਊਡਰ ਨੂੰ ਉਹ ਆਪਣੀ ਗੁਆਂਢਣ ਨਾਲ ਮਿਲ ਕੇ ਤਿਆਰ ਕਰਦੀ ਹੈ ਤੇ ਹੋਰ ਲੋਕਾਂ ਤੱਕ ਵੀ ਉਸਨੂੰ ਵੇਚ ਆਉਂਦੀ ਹੈ, ਜਿਸ ਨਾਲ ਉਹਨਾਂ ਨੂੰ ਚੰਗੀ ਕਮਾਈ ਹੋ ਜਾਂਦੀ ਹੈ। ਅੰਮਾ ਨੇ ਉਹਨਾਂ ਨੂੰ ਪੈਸੇ ਦੇ ਥੋੜ੍ਹਾ ਜਿਹਾ ਪਾਊਡਰ ਲੈ ਲਿਆ। ਡੋਰਾ ਦੇ ਸਾਰੇ ਸਵਾਲਾਂ ਦੇ ਜਵਾਬ ਉਸਦੇ ਬਿਨਾਂ ਪੁੱਛੇ ਹੀ ਦੇ ਦਿੱਤੇ। ਉਹਨਾਂ ਨੇ ਜਾਂਦੇ ਸਮੇਂ ਉਸਨੂੰ ਕਿਹਾ ਕਿ ਉਹ ਵੀ ਲਾਡੋ ਨੂੰ ਲੱਭਣ ਦੀ ਕੋਸ਼ਿਸ਼ ਕਰਨਗੇ। ਰਸਤੇ ਵਿੱਚ ਮੰਗਲ ਨੇ ਕਿਹਾ ਕਿ ਅਸੀਂ ਐਵੇਂ ਹੀ ਇਹਨਾਂ 'ਤੇ ਸ਼ੱਕ ਕੀਤਾ, ਇਹ ਤਾਂ ਸਿੱਧੇ ਸਾਦੇ ਲੱਗਦੇ ਨੇ। ਕੁੰਡੇ ਦਾ ਕੇਸ ਵੀ ਹੱਲ ਹੋਇਆ। ਅੰਮਾ ਬੋਲੀ, ਹਾਂ, ਹੋ ਸਕਦਾ ਇਹਨਾਂ ਦੀ ਕਹਾਣੀ ਇੰਨੀ ਹੀ ਹੋਵੇ। ਡੋਰਾ ਬੋਲੀ, ਨਹੀਂ ਅੰਮਾ, ਸ਼ੱਕ ਰੱਖਣਾ ਵੀ ਕਈ ਵਾਰੀ ਨਵੀਂ ਕਹਾਣੀ ਨੂੰ ਜਨਮ ਦੇ ਦਿੰਦਾ। ਇਹ ਵੀ ਹੋ ਸਕਦਾ ਇਹ ਸਾਨੂੰ ਗੁੰਮਰਾਹ ਕਰ ਰਹੇ ਹੋਣ। ਅੰਮਾ ਬੋਲੀ, ਹਾਂ, ਕੁਝ ਵੀ ਹੋ ਸਕਦਾ। ਚਲੋ ਹੁਣ ਮੰਦਰ ਚੱਲਦੇ ਹਾਂ, ਸੇਵਾ ਦਾ ਵੀ ਸਮਾਂ ਹੋ ਗਿਆ। ਉਹ ਮੰਦਰ ਵੱਲ ਸੇਵਾ ਲਈ ਚਲੇ ਗਏ। ਜੋਤਾਂ ਵਿੱਚ ਤੇਲ ਪਾ ਅੰਮਾ ਤੇ ਡੋਰਾ ਸਾਫ਼ ਸਫਾਈ ਕਰਾਉਣ ਵਿੱਚ ਮਦਦ ਕਰਨ ਲੱਗ ਪਈਆਂ। ਮੰਗਲ ਘਰ ਵਾਪਸ ਆ ਗਿਆ। ਹਨੇਰਾ ਹੋ ਚੁੱਕਿਆ ਸੀ। ਸੇਵਾ ਦਾ ਕੰਮ ਨਿਬੇੜ ਸਾਰੇ ਲੋਕ ਘਰਾਂ ਨੂੰ ਜਾਣ ਲੱਗੇ। ਅੰਮਾ ਤੇ ਡੋਰਾ ਵੀ ਆਪਣਾ ਸਮਾਨ ਚੁੱਕਿਆ ਤੇ ਉੱਥੋਂ ਜਾਣ ਲੱਗੀਆਂ। ਤੁਰੇ ਜਾਂਦੇ ਅੰਮਾ ਨੇ ਡੋਰਾ ਦੇ ਪੱਲੇ ਨਾਲ ਕੁਝ ਬੰਨ੍ਹਿਆ ਦੇਖਿਆ ਤਾਂ ਉਸ ਨੂੰ ਪੁੱਛਿਆ ਕਿ ਇਹ ਕੀ ਬੰਨ੍ਹਿਆ? ਡੋਰਾ ਬੋਲੀ, ਇਹ ਉਹੀ ਰਾਖ ਹੈ ਜੋ ਤੁਸੀਂ ਸੁੱਟ ਦਿੱਤੀ ਸੀ। ਅੰਮਾ, ਫਿਰ ਤੂੰ ਇਸ ਦਾ ਕੀ ਕਰਨਾ? ਡੋਰਾ ਬੋਲੀ, ਪਤਾ ਨਹੀਂ, ਬਸ ਮਨ ਕੀਤਾ ਤਾਂ ਚੁੱਕ ਲਈ। ਅੰਮਾ ਹੱਸਦੇ ਹੋਏ, ਕਿਤੇ ਤੇਰਾ ਵੀ ਘੋਲ ਕੇ ਪੀਣ ਦਾ ਇਰਾਦਾ ਤਾਂ ਨਹੀਂ? ਡੋਰਾ ਬੋਲੀ, ਨਹੀਂ ਅੰਮਾ, ਮੈਂ ਆਪਣੀ ਕਿਤਾਬ ਵਿੱਚ ਪੜ੍ਹਿਆ ਸੀ ਕਿ ਕਈ ਵਾਰ ਛੋਟੇ-ਛੋਟੇ ਸਬੂਤ ਮਿਲ ਕੇ ਵੱਡੇ ਸਬੂਤ ਨੂੰ ਜਨਮ ਦਿੰਦੇ ਹਨ। ਅੰਮਾ ਬੋਲੀ, ਤੂੰ ਅੱਜ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ, ਕੀ ਹੋਇਆ ਤੈਨੂੰ? ਡੋਰਾ, ਅੰਮਾ, ਇੱਕ ਤਾਂ ਆਪਾਂ ਹਾਲਾਤ ਹੀ ਇਹੋ ਜਿਹੇ ਲੰਘ ਰਹੇ ਹਾਂ ਕਿ ਦੂਸਰਾ ਅੱਜ ਕੱਲ੍ਹ ਮੇਰੀ ਪੜ੍ਹਾਈ ਵੀ ਇਹੋ ਜਿਹੀ ਹੋ ਗਈ ਹੈ ਕਿ ਸੋਚਣਾ ਹੀ ਉਸੇ ਤਰੀਕੇ ਨਾਲ ਪੈ ਰਿਹਾ। ਅੰਮਾ, ਕੀ ਪੜ੍ਹਾਈ ਕਰ ਰਹੀ ਹੈ ਤੂੰ? ਡੋਰਾ, ਫੋਰੈਂਸਿਕ ਸਾਇੰਸ। ਬਸ ਇਹੀ ਸਮਝ ਲਓ ਕਿ ਇਹ ਨਿੱਕੀਆਂ ਚੀਜ਼ਾਂ ਹੀ ਕਿਸੇ ਤਹਿ ਤੱਕ ਪਹੁੰਚਣ ਲਈ ਮਦਦ ਕਰਨਗੀਆਂ ਤੇ ਇਹ ਕੋਰਸ ਮੈਨੂੰ ਭੈਰਵੀ ਨੇ ਹੀ ਚੁਣ ਕੇ ਦਿੱਤਾ ਤੇ ਮੈਨੂੰ ਇਸ ਵਿੱਚ ਬਹੁਤ ਦਿਲਚਸਪੀ ਹੈ। ਅੰਮਾ ਬੋਲੀ, ਉਹ ਤਾਂ ਠੀਕ ਹੈ, ਪਰ ਤੂੰ ਰਾਖ ਦਾ ਕੀ ਕਰੇਂਗੀ? ਡੋਰਾ ਬੋਲੀ, ਅੰਮਾ, ਇਸ 'ਤੇ ਥੋੜ੍ਹੀ ਇਨਵੈਸਟੀਗੇਸ਼ਨ ਕਰਾਂਗੀ ਤੇ ਇਸ ਨੂੰ ਵੀ ਆਪਣੀ ਡਾਇਰੀ ਵਿੱਚ ਨੋਟ ਕਰਾਂਗੀ। ਅੰਮਾ ਬੋਲੀ, ਠੀਕ ਹੈ, ਜੋ ਤੈਨੂੰ ਠੀਕ ਲੱਗੇ। ਘਰ ਪਹੁੰਚੇ ਤਾਂ ਸੀਮਾ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਸੀਮਾ ਨੇ ਅੰਮਾ ਨੂੰ ਖਾਣਾ ਪੁੱਛਿਆ ਤਾਂ ਉਸਨੇ ਕਿਹਾ ਕਿ ਉਹਨਾਂ ਨੇ ਤਾਂ ਮੰਦਰ ਵਿੱਚ ਹੀ ਖਾਣਾ ਖਾ ਲਿਆ, ਬਸ ਹੁਣ ਨੀਂਦ ਆ ਰਹੀ ਹੈ। ਇੰਨਾ ਆਖ ਕੇ ਉਹ ਆਪਣੇ ਕਮਰੇ ਦੇ ਅੰਦਰ ਚਲੀ ਗਈ। ਡੋਰਾ ਆਪਣੇ ਘਰ ਚਲੀ ਗਈ। ਉਸਨੇ ਦੇਖਿਆ ਕਿ ਘਰ ਭੈਰਵੀ ਆਈ ਹੋਈ ਸੀ। ਉਹ ਮਾਂ ਤੇ ਅੱਬਾ ਨਾਲ ਬੈਠੀ ਗੱਲਾਂ ਕਰ ਰਹੀ ਸੀ। ਡੋਰਾ ਨੂੰ ਦੇਖ ਕੇ ਉਹ ਵੀ ਖੁਸ਼ ਹੋ ਗਈ ਤੇ ਉਹਨੂੰ ਮਿਲੀ। ਉਹ ਡੋਰਾ ਦੀ ਮਾਂ ਤੋਂ ਉਸਨੂੰ ਗੌਰੀ ਦਾ ਆਇਆ ਸੁਪਨਾ ਸੁਣਾ ਕੇ ਹੱਸ ਰਹੀ ਸੀ। ਭੈਰਵੀ ਬੋਲੀ, ਡੋਰਾ, ਮੈਨੂੰ ਯਕੀਨ ਨਹੀਂ ਹੋ ਰਿਹਾ ਹੈ ਕਿ ਤੈਨੂੰ ਇੰਨਾ ਖੌਫਨਾਕ ਸੁਪਨਾ ਆਇਆ। ਡੋਰਾ ਬੋਲੀ, ਹਾਂ, ਯਕੀਨ ਤਾਂ ਮੈਨੂੰ ਵੀ ਨਹੀਂ ਹੋਇਆ ਸੀ। ਮੈਂ ਤਾਂ ਅਸਲੀਅਤ ਹੀ ਸਮਝੀ ਸੀ, ਪਰ ਅੰਮਾ ਤੇ ਮਾਂ ਨੇ ਰੌਲਾ ਪਾ ਕੇ ਮੈਨੂੰ ਉਠਾ ਦਿੱਤਾ। ਭੈਰਵੀ ਹੱਸਦੀ ਹੋਈ ਕਹਿਣ ਲੱਗੀ, ਪਰ ਇਹ ਗੌਰੀ ਕੌਣ ਹੈ? ਗੌਰੀ ਨਾਮ ਤਾਂ ਅਸੀਂ ਹੇਮਾ ਨੂੰ ਦਿੱਤਾ ਸੀ।
ਡੋਰਾ: ਨਹੀਂ, ਉਹ ਗੌਰੀ ਪ੍ਰਤਾਪ ਹੈ ਤੇ ਇਹ ਸਿਰਫ਼ ਗੌਰੀ। ਮਤਲਬ? ਉਹ ਬੋਲਣ ਹੀ ਲੱਗੀ ਕਿ ਡੋਰਾ ਦੀ ਮਾਂ ਨੇ ਉਸਨੂੰ ਵਿੱਚੇ ਹੀ ਰੋਕ ਦਿੱਤਾ ਤੇ ਕਿਹਾ ਕਿ ਉਹ ਹੁਣ ਪੈ ਜਾਣ, ਜ਼ਿਆਦਾ ਸਮਾਂ ਇਹੋ ਜਿਹੀਆਂ ਗੱਲਾਂ ਨਾ ਕਰਨ। ਡੋਰਾ ਭੈਰਵੀ ਨੂੰ ਆਪਣੇ ਕਮਰੇ ਅੰਦਰ ਲੈ ਗਈ। ਉਸਨੇ ਦਰਵਾਜ਼ਾ ਬੰਦ ਕਰਕੇ ਹੌਲੀ ਜਿਹੇ ਭੈਰਵੀ ਨੂੰ ਦੱਸਿਆ ਕਿ ਗੌਰੀ ਦੁਰਗਾ ਨੂੰ ਦੂਸਰਾ ਨਾਮ ਦਿੱਤਾ ਗਿਆ ਹੈ, ਹੁਣ ਇਹੀ ਰੂਲ ਚੱਲੂ। ਫਿਰ ਉਸਨੇ ਆਪਣੇ ਕੱਪੜੇ ਬਦਲ ਬਿਸਤਰੇ 'ਤੇ ਲੇਟ ਗਈ ਦਿਆਂ ਭੈਰਵੀ ਨੂੰ ਗੌਰੀ ਲਈ ਪੂਜਾ ਕਰਨ ਵਾਲੀ ਸਾਰੀ ਘਟਨਾ ਸੁਣਾਈ। ਭੈਰਵੀ ਵੀ ਉਸਦੀਆਂ ਗੱਲਾਂ ਸੁਣ ਕੇ ਹੱਸ ਰਹੀ ਸੀ। ਫਿਰ ਡੋਰਾ ਨੇ ਕਿਹਾ ਕਿ ਹੁਣ ਮਾਂ ਉਸਦੀਆਂ ਇਹਨਾਂ ਗੱਲਾਂ ਤੋਂ ਪਰੇਸ਼ਾਨ ਹੈ ਕਿ ਇਸ ਲਈ ਉਹ ਇੱਦਾਂ ਦੀਆਂ ਗੱਲਾਂ ਘਰ ਵਿੱਚ ਨਹੀਂ ਕਰਨ ਦਿੰਦੀ, ਜਿਸ ਕਰਕੇ ਉਹ ਆਪਣੇ ਕੰਮ ਚੁੱਪ-ਚਾਪ ਕਰ ਰਹੀ ਹੈ। ਉਸਨੇ ਦੇਖਿਆ ਕਿ ਭੈਰਵੀ ਉਸਦੀਆਂ ਗੱਲਾਂ ਸੁਣਦੀ-ਸੁਣਦੀ ਸੌਂ ਗਈ ਸੀ, ਕਿਉਂਕਿ ਸਫ਼ਰ ਕਾਰਨ ਥੱਕ ਗਈ ਸੀ। ਡੋਰਾ ਨੇ ਉੱਠ ਕੇ ਆਪਣੀ ਡਾਇਰੀ ਵਿੱਚ ਅੱਜ ਵਾਲੀਆਂ ਨਵੀਆਂ ਗੱਲਾਂ ਨੋਟ ਕਰ ਲਈਆਂ। ਉਸਨੇ ਆਪਣੇ ਦੁਪੱਟੇ ਨੂੰ ਕਿੱਲੀ ਨਾਲ ਕਿੱਲੀ ਦੇ ਉੱਪਰ ਟੰਗ ਦਿੱਤਾ, ਜਿਸ ਨਾਲ ਰਾਖ ਬੰਨ੍ਹੀ ਹੋਈ ਸੀ। ਉਹ ਵੀ ਆਪਣੀ ਕਿਤਾਬ ਪੜ੍ਹਦੀ ਪੜ੍ਹਦੀ ਸੌਂ ਗਈ। ਉੱਧਰ ਰਾਣਾ ਪ੍ਰਤਾਪ ਦੀ ਹਵੇਲੀ ਲਗਭਗ ਤਿਆਰ ਹੋ ਚੁੱਕੀ ਸੀ। ਬਸ ਅੰਦਰਲਾ ਸਾਜ਼ੋ ਸਮਾਨ ਤਿਆਰ ਹੋ ਰਿਹਾ ਸੀ। ਕਾਫ਼ੀ ਨਵਾਂ ਫਰਨੀਚਰ, ਹੋਰ ਸਮਾਨ ਉਹਨਾਂ ਨੇ ਲਿਆਉਣਾ ਸ਼ੁਰੂ ਕਰ ਦਿੱਤਾ ਸੀ। ਅਗਲੀ ਸਵੇਰੇ ਉੱਠ ਕੇ ਫਿਰ ਦੂਜੇ ਨਾਲ ਇੱਕ ਦੂਜੇ ਨਾਲ ਫਿਰ ਗੱਲਾਂ ਕਰਨ ਲੱਗ ਪਈਆਂ। ਭੈਰਵੀ ਨੇ ਡੋਰਾ ਨੂੰ ਕਿਹਾ ਕਿ ਉਹ ਉਸਨੂੰ ਕਿਸੇ ਜ਼ਰੂਰੀ ਕੰਮ ਲਈ ਇਕਾਂਤ ਜਗ੍ਹਾ 'ਤੇ ਮਿਲਣਾ ਚਾਹੁੰਦੀ ਹੈ। ਫਿਲਹਾਲ ਇੱਕ ਵਾਰੀ ਉਹ ਆਪਣੇ ਕਾਲਜ ਚਲੀ ਜਾਵੇ, ਵਾਪਸ ਆਉਂਦੀ ਉਸਨੂੰ ਉਸ ਖਾਸ ਜਗ੍ਹਾ 'ਤੇ ਮਿਲੇ। ਇੰਨੇ ਉਹਨਾਂ ਦੀ ਮਾਂ ਉਹਨਾਂ ਲਈ ਚਾਹ ਲੈ ਕੇ ਆ ਗਈ। ਚਾਹ ਪੀ ਕੇ ਡੋਰਾ ਇੱਕ ਦੋ ਕੰਮ ਕਰਕੇ ਆਪਣੇ ਕਾਲਜ ਚਲੀ ਗਈ। ਭੈਰਵੀ ਨੂੰ ਘਰ ਹੀ ਮਾਂ ਅੱਬਾ ਕੋਲੇ ਸਮਾਂ ਗੁਜ਼ਾਰਨਾ ਚੰਗਾ ਲੱਗਿਆ। ਕਦੇ ਉਹ ਅੰਮਾ ਦੇ ਘਰ ਜਾ ਆਉਂਦੀ, ਬੱਚਿਆਂ ਨਾਲ ਖੇਡ ਲੈਂਦੀ, ਕਦੇ ਇੱਧਰ ਆ ਜਾਂਦੀ। ਉੱਧਰ ਡੋਰਾ ਨੂੰ ਕਾਲਜ ਪਹੁੰਚ ਯਾਦ ਆਇਆ ਕਿ ਉਹ ਰਾਖ ਵਾਲਾ ਦੁਪੱਟਾ ਪਾਸੇ ਰੱਖਣਾ ਭੁੱਲ ਗਈ। ਜੇਕਰ ਉਹ ਮਾਂ ਨੇ ਧੋ ਕੇ ਸੁੱਟ ਦਿੱਤਾ ਫੇਰ? ਫਿਰ ਉਸਨੇ ਸੋਚਿਆ ਕਿ ਚਲੋ ਰਾਖ ਤਾਂ ਹੋਰ ਵੀ ਲੈ ਆਵਾਂਗੇ। ਭੈਰਵੀ ਸੀਮਾ ਕੋਲੇ ਬੈਠੀ ਗੱਲਾਂ ਕਰ ਰਹੀ ਸੀ। ਸੀਮਾ ਨੇ ਉਸਨੂੰ ਕਿਹਾ ਕਿ ਉਹ ਵੀ ਮੇਲੇ 'ਤੇ ਜ਼ਰੂਰੀ ਆਵੇ, ਬਹੁਤ ਸੋਹਣਾ ਮੇਲਾ ਹੁੰਦਾ ਗਾ, ਰੌਣਕ ਵੀ ਬਹੁਤ ਹੁੰਦੀ ਹੈ। ਭੈਰਵੀ ਨੇ ਉਸਨੂੰ ਕਿਹਾ ਕਿ ਹਾਂ, ਇਸ ਵਾਰ ਉਹ ਵੀ ਜ਼ਰੂਰ ਆਵੇਗੀ, ਉਹਨਾਂ ਨੇ ਤਾਂ ਪਹਿਲਾਂ ਕਦੇ ਦੇਖਿਆ ਹੀ ਨਹੀਂ। ਫਿਰ ਮਾਂ ਕੋਲੇ ਚਲੀ ਗਈ। ਉਸਨੇ ਦੇਖਿਆ ਕਿ ਮਾਂ ਕੱਪੜੇ ਧੋ ਰਹੀ ਹੈ। ਉਹ ਵੀ ਨਾਲ ਮਦਦ ਕਰ ਕਰਨ ਵਾਸਤੇ ਬੈਠ ਗਈ, ਪਰ ਮਾਂ ਨੇ ਰੋਕਿਆ, ਨਹੀਂ, ਮੈਂ ਆਪ ਹੀ ਧੋ ਲਵਾਂਗੀ, ਤੂੰ ਅੰਦਰ ਜਾ ਕੇ ਆਰਾਮ ਕਰ। ਭੈਰਵੀ: ਨਹੀਂ ਮਾਂ, ਮੈਂ ਇੱਥੇ ਹੀ ਬੈਠਾਂਗੀ, ਨਾਲੇ ਤੁਸੀਂ ਮੈਨੂੰ ਆਪਣੀ ਧੀ ਮੰਨਦੇ ਹੋ, ਨਾਲੇ ਹੱਕ ਵੀ ਨਹੀਂ ਦਿੰਦੇ। ਇੰਨਾ ਕਹਿ ਕੇ ਉਹ ਕੱਪੜੇ ਸੁੱਕਣੇ ਪਾਉਣ ਲੱਗੀ। ਮਾਂ: ਪਰ ਮੈਂ ਤੈਥੋਂ ਕੰਮ ਥੋੜ੍ਹੀ ਕਰਾਉਣਾ। ਭੈਰਵੀ ਬੋਲੀ, ਮੈਨੂੰ ਕੁਛ ਨਹੀਂ ਪਤਾ। ਮੈਨੂੰ ਤਾਂ ਇੰਨਾ ਪਤਾ ਕਿ ਮੇਰਾ ਡੋਰਾ ਨਾਲੋਂ ਵੀ ਵੱਧ ਕੇ ਕੀਤਾ ਅਤੇ ਤੁਹਾਡੇ ਕੋਲੇ ਰਹਿ ਕੇ ਕੰਮ ਕਰਨ ਨਾਲ ਮੈਨੂੰ ਵੀ ਵੱਖਰਾ ਹੀ ਸਕੂਨ ਮਿਲਦਾ। ਮਾਂ ਹੱਸਦੇ ਹੋਏ, ਠੀਕ ਹੈ, ਤੇਰੀ ਮਰਜ਼ੀ, ਬਸ ਇੱਥੇ ਆਉਂਦੇ ਜਾਂਦੇ ਰਿਹਾ ਕਰੋ, ਇੰਨੇ ਨਾਲ ਜੀਅ ਲੱਗਿਆ ਰਹਿੰਦਾ ਸਾਡਾ ਵੀ। ਇੰਨੇ ਬਾਹਰੋਂ ਅੱਬਾ ਵੀ ਆ ਗਿਆ। ਉਸਦੇ ਹੱਥ ਵਿੱਚ ਇੱਕ ਝੋਲਾ ਸੀ। ਉਸਨੇ ਭੈਰਵੀ ਨੂੰ ਫੜਾ ਕੇ ਕਿਹਾ ਕਿ ਉਹ ਉਸਦੇ ਲਈ ਕੁਝ ਫਲ ਲੈ ਕੇ ਆਇਆ ਹੈ, ਉਹ ਖਾ ਲਵੇ ਅਤੇ ਕੁਝ ਬੱਚਿਆਂ ਨੂੰ ਦੇ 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 ਆਵੇ। ਭੈਰਵੀ ਨੇ ਵੱਡੀ ਥਾਲੀ ਵਿੱਚ ਸਾਰਿਆਂ ਲਈ ਫਲ ਕੱਟ ਲਏ, ਬਾਕੀ ਸੀਮਾ ਨੂੰ ਫੜਾ ਆਈ। ਇੰਨੇ ਡੋਰਾ ਦੇ ਕਾਲਜ ਦਾ ਟਾਈਮ ਵੀ ਹੋ ਰਿਹਾ ਸੀ। ਭੈਰਵੀ ਉਹਨਾਂ ਨੂੰ ਮਿਲ ਕੇ ਵਾਪਸ ਜਾਣ ਲਈ ਅੰਦਰੋਂ ਨਿਕਲੇ ਵਿਹੜੇ ਵਿੱਚ ਆਈ ਤਾਂ ਉਸਨੇ ਦੇਖਿਆ ਕਿ ਧੁੱਪ ਠੰਡੀ ਹੋ ਚੁੱਕੀ ਸੀ। ਕਿਸੇ ਚੀਜ਼ ਦੀ ਚਮਕ ਉਸਦੀਆਂ ਅੱਖਾਂ ਵਿੱਚ ਵੱਜੀ। ਭੈਰਵੀ ਨੇ ਦੇਖਿਆ ਕਿ ਜਿੱਥੇ ਕੱਪੜੇ ਸੁੱਕੇ ਪਾਏ ਹੋਏ ਸਨ। ਉੱਥੇ ਇੱਕ ਕਾਲਾ ਦੁਪੱਟਾ ਹੌਲੀ-ਹੌਲੀ ਹਵਾ ਨਾਲ ਹਿੱਲ ਰਿਹਾ ਸੀ, ਜਿਸ ਦੀ ਕੰਨੀ 'ਤੇ ਕੁਝ ਬੰਨ੍ਹਿਆ ਹੋਇਆ ਕਰ ਉਸ ਵਿੱਚ ਚੀਜ਼ ਚਮਕ ਰਹੀ ਸੀ। ਭੈਰਵੀ ਉਸ ਕੋਲ ਆਈ। ਉਸ ਨੂੰ ਯਾਦ ਆਇਆ ਕਿ ਦੁਪੱਟਾ ਤਾਂ ਕੱਲ੍ਹ ਡੋਰਾ ਨੇ ਲਿਆ ਹੋਇਆ ਸੀ। ਉਸਦੇ ਖੜ੍ਹੇ-ਖੜ੍ਹੇ ਮਾਂ ਨੇ ਆ ਕੇ ਉਸਦੇ ਮੋਢੇ 'ਤੇ ਹੱਥ ਰੱਖਿਆ ਤੇ ਪੁੱਛਿਆ ਕਿ ਭੈਰਵੀ, ਕੀ ਹੋਇਆ, ਕੀ ਦੇਖ ਰਹੀ ਹੈ? ਭੈਰਵੀ ਨੂੰ ਯਾਦ ਆਇਆ ਕਿ ਉਸ ਨੂੰ ਡੋਰਾ ਨੇ ਕਿਹਾ ਸੀ ਕਿ ਮਾਂ ਨੂੰ ਘਰੇ ਹੁਣ ਕੋਈ ਵੀ ਐਸੀ-ਵੈਸੀ ਗੱਲ ਪਸੰਦ ਨਹੀਂ, ਤਾਂ ਉਸਨੇ ਉਸ ਚੁੰਨੀ ਉਸ ਕੰਨੀ ਨੂੰ ਹੱਥ ਵਿੱਚ ਹੀ ਘੁੱਟ ਲਿਆ ਤੇ ਮਾਂ ਨੂੰ ਕਿਹਾ ਕਿ ਇਹ ਦੁਪੱਟਾ ਕਿੰਨਾ ਸੋਹਣਾ ਹੈ, ਇਸ ਲਈ ਇਸ ਨੂੰ ਹੀ ਦੇਖ ਰਹੀ ਸੀ। ਮਾਂ ਨੇ ਕਿਹਾ, ਲੈ ਇਹ ਕੀ ਵੱਡੀ ਗੱਲ ਹੈ, ਤੈਨੂੰ ਪਸੰਦ ਹੈ ਤੂੰ ਲੈ ਲਾ। ਭੈਰਵੀ ਨੇ ਉਸੇ ਤਰ੍ਹਾਂ ਹੀ ਕੀਤਾ। ਉਹ ਦੁਪੱਟਾ ਉਤਾਰ ਆਪਣੀ ਬਾਂਹ 'ਤੇ ਰੱਖ ਲਿਆ ਤੇ ਗੱਡੀ ਵਿੱਚ ਆ ਕੇ ਬੈਠ ਗਈ। ਉਹ ਉੱਧਰ ਨੂੰ ਚੱਲ ਪਈ ਜਿੱਥੇ ਉਸਨੇ ਡੋਰਾ ਨੂੰ ਆਉਣ ਲਈ ਕਿਹਾ ਸੀ। ਡੋਰਾ ਉਸਦੇ ਜਾਣ ਤੋਂ ਪਹਿਲਾਂ ਹੀ ਆ ਚੁੱਕੀ ਸੀ, ਉਸਦਾ ਇੰਤਜ਼ਾਰ ਕਰ ਰਹੀ ਸੀ। ਭੈਰਵੀ ਨੇ ਉਸ ਕੋਲ ਜਾ ਕੇ ਗੱਡੀ ਰੋਕੀ। ਡੋਰਾ ਬੋਲੀ, ਜਲਦੀ ਦੱਸੋ ਕੀ ਗੱਲ ਹੈ? ਭੈਰਵੀ ਬੋਲੀ, ਕਿਉਂ, ਇੰਨੀ ਕੀ ਗੱਲ ਹੈ? ਡੋਰਾ, ਕੱਲ੍ਹ ਜੋ ਮੈਂ ਦੱਸਿਆ ਸੀ ਕਿ ਸਾਨੂੰ ਸਾਧਨੀ ਨੇ ਇੱਕ ਰਾਖ ਦੀ ਪੁੜੀ ਦਿੱਤੀ ਸੀ, ਮੈਂ ਉਸਦੀ ਜਾਂਚ ਕਰਨੀ ਭੁੱਲ ਗਈ। ਜੇਕਰ ਮਾਂ ਨੇ ਉਸ ਦੁਪੱਟੇ ਨੂੰ ਧੋ ਦਿੱਤਾ ਤਾਂ ਮੈਨੂੰ ਦੁਬਾਰਾ ਫਿਰ ਉੱਥੇ ਜਾਣਾ ਪਊਗਾ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।